ਸ਼ਾਹਪੁਰ ਕੰਡੀ ਡੈਮ ਪ੍ਰੋਜੈਕਟ ਦਾ ਤੇਤੀ ਸੌ ਚੌਂਤੀ ਕਰੋੜ ਦੀ ਲਾਗਤ ਨਾਲ ਹੋਏ ਨਿਰਮਾਣ ਕਾਰਜ ਦਾ ਮੁੱਖ ਮੰਤਰੀ ਪੰਜਾਬ ਭਗਵੰਤ ਸਿੰਘ ਮਾਨ ਵੱਲੋਂ ਕੀਤਾ ਜਾਏਗਾ ਉਦਘਾਟਨ। ਇਸ ਤੋਂ ਪਹਿਲੇ ਕੈਬਨਿਟ ਮੰਤਰੀ ਪੰਜਾਬ ਲਾਲਚੰਦ ਕਟਾਰੂਚੱਕ ਅਤੇ ਸਿੰਚਾਈ ਮੰਤਰੀ ਵਰਿੰਦਰਪਾਲ ਗੋਇਲ ਨੇ ਇੱਕ ਵਜੇ ਦੇ ਕਰੀਬ ਪਹੁੰਚ ਕੇ ਪੱਤਰਕਾਰਾਂ ਨਾਲ ਜਾਣਕਾਰੀ ਸਾਂਝੀ ਕੀਤੀ ਹੈ ਅਤੇ ਦੱਸਿਆ ਹੈ ਕਿ ਡੈਮ ਦੀ ਲੰਮੇ ਚਿਰ ਤੋਂ ਮੰਗ ਕੀਤੀ ਜਾ ਰਹੀ ਸੀ ਅਤੇ ਕਈ ਉਤਾਰ ਚੜ੍ਹਾਅ ਆਉਣ ਤੋਂ ਬਾਅਦ ਅੱਜ ਉਹ ਦਿਨ ਆ ਗਿਆ ਹੈ ਜਦ ਇਹ ਡੈਮ ਬਣ ਕੇ ਪੂਰਾ ਤਿਆਰ ਹੋ ਚੁੱਕਿਆ ਹੈ ਅਤੇ ਅੱਜ ਮੁੱਖ ਮੰਤਰੀ ਪੰਜਾਬ ਭਗਵੰਤ ਸਿੰਘ ਮਾਨ ਵੱਲੋਂ ਇਸ ਦਾ ਉਦਘਾਟਨ ਕਰਕੇ ਲੋਕਾਂ ਨੂੰ ਸਮਰਪਿਤ ਕੀਤਾ ਜਾਵੇਗਾ। ਉਹਨਾਂ ਦੱਸਿਆ ਕਿ ਡੈਮ ਦੇ ਬਣਨ ਨਾਲ ਅੰਮ੍ਰਿਤਸਰ, ਤਰਨਤਾਰਨ, ਜੰਮੂ ਕਸ਼ਮੀਰ ਅਤੇ ਪਠਾਨਕੋਟ ਦੇ ਕਿਸਾਨਾਂ ਨੂੰ ਵੀ ਕਾਫੀ ਫਾਇਦਾ ਮਿਲੇਗਾ ਅਤੇ ਇਸ ਦੇ ਨਾਲ ਹੀ ਕਈ ਨੌਜਵਾਨਾਂ ਨੂੰ ਰੋਜ਼ਗਾਰ ਵੀ ਮਿਲੇਗਾ। ਉਹਨਾਂ ਕਿਹਾ ਕਿ ਕੁਝ ਹੀ ਦੇਰ ਵਿੱਚ ਮੁੱਖ ਮੰਤਰੀ ਪੰਜਾਬ ਭਗਵੰਤ ਸਿੰਘ ਮਾਨ ਇੱਥੇ ਪਹੁੰਚਣਗੇ ਅਤੇ ਡੈਮ ਦਾ ਉਦਘਾਟਨ ਕਰਕੇ ਲੋਕਾਂ ਨੂੰ ਸਮਰਪਿਤ ਕਰਨਗੇ। ਆਓ ਵੇਖਦੇ ਹਾਂ ਕੀ ਕਿਹਾ ਮੌਕੇ ਤੇ ਪਹੁੰਚੇ ਹੋਏ ਮੰਤਰੀਆਂ ਨੇ।
ਮੈਂ ਤੁਹਾਡੇ ਚੈਨਲ ਦੇ ਮਾਧਿਅਮ ਦੇ ਰਾਹੀਂ, ਅੱਜ ਸਾਡੇ ਲਈ ਬੜਾ ਇਤਿਹਾਸਕ ਦਿਨ ਹੈ। ਅ, ਅੱਜ ਗੁਰਪੁਰਬ ਹੈ ਔਰ ਸਭ ਨੂੰ ਇਸ ਮਹਾਨ ਦਿਨ ਦੀਆਂ ਬਹੁਤ ਬਹੁਤ ਮੁਬਾਰਕਾਂ। ਤੇ ਇਹਦੇ ਨਾਲ ਦੀ ਨਾਲ ਇੱਕ ਅੱਜ ਹੋਰ ਹਿਸਟੋਰੀਕਲ ਡੇ ਬਣਨ ਲਈ ਜਾ ਰਿਹਾ ਪੰਜਾਬ ਵਾਸੀਆਂ ਦੇ ਲਈ, ਜਦੋਂ ਸ਼ਾਹਪੁਰ ਕੰਡੀ ਡੈਮ ਅ, ਜਿਹੜਾ ਅੱਜ ਬਣ ਕੇ ਤਿਆਰ ਹੋਇਆ ਔਰ ਉਹਦਾ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਵੱਲੋਂ ਅੱਜ ਪੰਜਾਬ ਦੇ ਲੋਕਾਂ ਨੂੰ ਸਮਰਪਿਤ ਕੀਤਾ ਜਾਣਾ। ਸੋ ਮੈਂ ਮੇਰੇ ਨਾਲ ਮੇਰੇ ਬਹੁਤ ਹੀ ਪਿਆਰੇ ਅਜ਼ੀਜ਼ ਪੰਜਾਬ ਦੇ ਅ, ਮੇਰੇ ਕੈਬਨਿਟ ਦੇ ਕਲੀਗ ਆਪਣਾ ਗੋਇਲ ਸਾਹਿਬ, ਵਰਿੰਦਰ ਗੋਇਲ ਜੀ, ਉਹਨਾਂ ਨੇ ਤੁਹਾਨੂੰ ਬਰੀਫ ਕੀਤਾ। ਸੋ ਮੈਂ ਮੋਟੇ ਤੌਰ ਤੇ ਇਹਨਾਂ ਨੂੰ ਔਰ ਮਾਨਯੋਗ ਮੁੱਖ ਮੰਤਰੀ ਜੀ ਨੂੰ ਜੀ ਆਇਆਂ ਕਹਿੰਦਾ ਆਪਣੇ ਜ਼ਿਲ੍ਹਾ ਵਾਸੀਆਂ ਵੱਲੋਂ। ਔਰ ਤੇਤੀ ਸੌ ਚੌਂਤੀ ਕਰੋੜ ਰੁਪਏ ਦੀ ਲਾਗਤ ਦੇ ਨਾਲ ਉਸਾਰਿਆ ਗਿਆ ਇਹ ਸ਼ਾਹਪੁਰ ਕੰਡੀ ਅ, ਡੈਮ, ਜਿਹੜਾ ਕਈ ਪਰਿਸਥਿਤੀਆਂ 'ਚੋਂ ਗੁਜ਼ਰਦਾ ਹੋਇਆ, ਕਈ ਮੈਂ ਸਮਝਦਾ ਵੀ ਉਤਰਾਅ ਚੜ੍ਹਾਵਾਂ 'ਚੋਂ ਲੰਘਦਾ ਅੱਜ ਉਹ ਪੰਜਾਬ ਦੇ ਲੋਕਾਂ ਨੂੰ ਸਮਰਪਿਤ ਕੀਤਾ ਗਿਆ। ਸੋ ਭਾਵੇਂ ਕਈ ਇਹਦੇ ਵਿੱਚ ਟੈਕਨੀਕਲੀ ਪ੍ਰੋਬਲਮ ਆਈਆਂ, ਕਾਨੂੰਨੀ ਆਈਆਂ, ਪਰ ਦੋ ਹਜ਼ਾਰ ਬਾਈ ਤੋਂ ਬਾਅਦ ਜਿੰਨਾ ਸਪੀਡ ਦੇ ਨਾਲ ਕੰਮ ਕੀਤਾ ਗਿਆ ਪੰਜਾਬ ਸਰਕਾਰ ਵੱਲੋਂ, ਔਰ ਉਹਦਾ ਇਹ ਸਿੱਟਾ ਆ ਕਿ ਅੱਜ ਉਹ ਜਿਹੜਾ ਆ ਮਤਲਬ ਪੰਜਾਬ ਦੇ ਲੋਕਾਂ ਨੂੰ ਸਮਰਪਿਤ ਕੀਤਾ ਜਾ ਰਿਹਾ। ਔਰ ਇਹਦੇ ਵਿੱਚੋਂ ਮਲਟੀ ਕਿਸਮ ਦੇ ਲਾਭ ਨੇ, ਜਿੱਥੇ ਇਸ ਡੈਮ ਦੇ ਬਣਨ ਦੇ ਨਾਲ ਅ, ਇਸ ਇਲਾਕੇ ਨੂੰ ਲਗਭਗ ਪੰਜ ਹਜ਼ਾਰ ਏਕੜ ਜ਼ਮੀਨ ਨੂੰ ਤਿੰਨ ਛੋਟੀਆਂ-ਛੋਟੀਆਂ ਨਹਿਰਾਂ ਜਿਹੜੀਆਂ ਬਣਾਈਆਂ ਜਾ ਰਹੀਆਂ ਨੇ, ਅ, ਉਹਨਾਂ ਦੇ ਨਾਲ ਸਿੰਚਾਈ ਹੋਣੀ ਹੈ। ਕੰਢੀ ਦਾ ਇਲਾਕਾ ਔਰ ਬਹੁਤ ਵੱਡਾ, ਇਹਨਾਂ ਨੂੰ ਸਿੰਚਾਈ ਦਾ ਲਾਭ ਵੀ ਹੋਏਗਾ। ਔਰ ਇਹ ਪਾਣੀ ਜਿਹਦੇ ਅੰਦਰ ਵੱਡੇ ਮਿਨਰਲ ਨੇ, ਜਿਹੜਾ ਪਹਾੜਾਂ ਚੋਂ ਡੈਮਾਂ ਦੇ ਰਾਹੀਂ ਪਾਣੀ ਖੇਤਾਂ ਨੂੰ ਜਾਂਦਾ, ਇਹਦਾ ਉਹ ਵੀ ਇੱਕ ਖੇਤੀਬਾੜੀ ਨੂੰ ਲਾਭ ਹੈਗਾ। ਤੇ ਨਾਲ ਦੀ ਨਾਲ ਇਹਦੇ ਚਾਲੂ ਹੋਣ ਦੇ ਨਾਲ ਇਹ ਕਿਉਂਕਿ ਦੋ ਸੌ ਛੇ ਮੈਗਾਵਾਟ ਦਾ ਇਹ ਦੋ ਸੌ ਛੇ ਮੈਗਾਵਾਟ ਦਾ ਚਾਲੂ ਹੋਣ ਦੇ ਨਾਲ ਜਿਹੜੇ ਉੱਪਰ ਚਾਰ ਟਰਬਾਈਨ ਨੇ, ਜਿਹਨਾਂ ਦੇ ਦੋ ਚੱਲਦੇ ਆ ਤੇ ਦੋ ਹਮੇਸ਼ਾ ਹੀ ਬੰਦ ਰਹਿੰਦੇ ਆ, ਤੁਸੀਂ ਸਾਰੇ ਜਾਣਦੇ ਹੋ, ਉਹ ਵੀ ਚਾਰੇ ਮੂਵਮੈਂਟ 'ਚ ਆ ਜਾਣਗੇ। ਸੋ ਪ੍ਰੋਡਕਸ਼ਨ ਵੀ ਵਧੇਗੀ, ਪੰਜਾਬ ਕੋਲ ਵਾਧੂ ਮੈਂ ਸਮਝਦਾ ਵੀ ਬਿਜਲੀ ਹੋਏਗੀ। ਸੋ ਇਹ ਇਹਦੇ ਨਾਲ ਜਿਹੜਾ ਆ ਸਾਨੂੰ ਆਰਥਿਕ ਲਾਭ ਵੀ ਪੰਜਾਬ ਨੂੰ ਹੋਏਗਾ। ਸੋ ਮੇਰੇ ਵੱਲੋਂ, ਮੇਰੇ ਜ਼ਿਲ੍ਹਾ ਵਾਸੀਆਂ ਵੱਲੋਂ ਮਾਨਯੋਗ ਮੁੱਖ ਮੰਤਰੀ ਜੀ ਦਾ ਔਰ ਸਾਡੇ ਕੈਬਨਿਟ ਕੁਲੀਗ ਵਰਿੰਦਰ ਜੀ ਦਾ ਜਿੱਥੇ ਜੀ ਆਇਆਂ ਕਹਿੰਦੇ ਆ, ਉੱਥੇ ਇਹਨਾਂ ਦਾ ਸ਼ੁਕਰੀਆ ਵੀ ਇਹਨਾਂ ਨੇ ਬਹੁਤ ਨਿੱਜੀ ਦਖਲ ਦੇ ਕੇ ਇਹਨੂੰ ਟਾਈਮ ਸਿਰ ਬੜਾ ਫਾਸਟ ਢੰਗ ਨਾਲ ਇਹਨੂੰ ਜਿਹੜਾ ਉਹ ਪੂਰਾ ਕੀਤਾ। ਸੋ ਇਹਦੇ ਮਲਟੀ ਕਿਸਮ ਦੇ ਲਾਭ ਜਿਹੜੇ ਆ ਸਾਡੇ ਇਲਾਕੇ ਨੂੰ ਵੀ ਮਿਲਣੇ ਆ, ਪੰਜਾਬ ਨੂੰ ਵੀ ਮਿਲਣੇ ਆ। ਸੋ ਮੈਂ ਫਿਰ ਦੁਬਾਰਾ ਇਸ ਇਤਿਹਾਸਕ ਦਿਨ ਦੇ ਉੱਤੇ ਜਿਹੜਾ ਸਾਨੂੰ ਅੱਜ ਡੈਮ ਸਮਰਪਿਤ ਕੀਤਾ ਜਾ ਰਿਹਾ, ਮੈਂ ਪੰਜਾਬ ਦੇ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਧੰਨਵਾਦ ਕਰਦਾ ਔਰ ਇਸੇ ਤਰ੍ਹਾਂ ਹੋਰ ਪਠਾਨਕੋਟ ਨੂੰ ਮੇਜਰ ਜਿਹੜੇ ਉਹ ਤੋਹਫੇ ਦਿੰਦੇ ਰਹਿਣਗੇ।
ਮੰਤਰੀ ਸਾਹਿਬ, ਇੱਕ ਨਾ ਪਾਕਿਸਤਾਨ
ਨਹੀਂ, ਦੇਖੋ, ਪਾਕਿਸਤਾਨ ਨੂੰ ਪਾਣੀ ਕਾਫੀ ਘੱਟ ਜਾਂਦਾ। ਤੁਸੀਂ ਦੇਖਿਆ ਹੁਣ ਆਪਾਂ ਇੱਥੇ ਰਹਿੰਦੇ ਆ, ਮਤਲਬ ਕੀ ਕਹਿੰਦੇ ਆ, ਚੌਵੀ ਘੰਟੇ। ਸੋ ਜਿਹੜਾ ਉੱਥੇ ਆਪਣਾ ਸ਼ਾਹਪੁਰ ਕੰਡੀ ਡੈਮ ਤੋਂ ਥੱਲੇ ਜਿਹੜੇ ਬਣ ਰਹੇ ਨੇ ਆਪਣੇ ਪਾਵਰ ਹਾਊਸ, ਉਹਨਾਂ 'ਚ ਪਾਣੀ ਡਿਵਰਟ ਕੀਤਾ ਜਾ ਰਿਹਾ। ਸੋ ਇਹਦੇ ਨਾਲ ਜਿਹੜਾ ਸਾਡਾ ਕਨਾਲ ਸਿਸਟਮ ਅੱਗੇ ਵੀ ਜਿਹੜਾ ਮਾੜਾ ਮੋਟਾ ਵੀ ਜਾਂਦਾ ਸੀਗਾ, ਕਿਉਂਕਿ ਕਈ ਵਾਰੀ ਸਬਸਟੀਚਿਊਟ ਨਹੀਂ ਆਪਣੇ ਕੋਲ ਹੁੰਦਾ। ਸੋ ਜਿੱਦਾਂ ਕਸ਼ਮੀਰ ਕਨਾਲ ਹੈ, ਉਹਦੇ ਰਾਹੀਂ ਪੰਜਾਬ ਨੂੰ ਪਾਣੀ ਮਿਲਦਾ, ਪਰ ਕਿਉਂਕਿ ਜੇ ਕੁਝ ਕੁਝ ਟੁੱਟਿਆ ਉਹ, ਸੋ ਕਈ ਤਰ੍ਹਾਂ ਦੇ ਮਤਲਬ ਪ੍ਰੋਬਲਮ ਹੋਣ ਦੇ ਬਾਵਜੂਦ, ਸੋ ਮੈਂ ਸਮਝਦਾ ਵੀ ਹੁਣ ਪਾਣੀ ਵੀ ਜਿਹੜਾ ਆ ਉਹ ਸੌ ਪਰਸੈਂਟ ਯੂਟਿਲਾਈਜ਼ ਕੀਤਾ ਜਾਵੇਗਾ ਔਰ ਇਹਦੇ ਲਈ ਬਹੁਤ ਵੱਡਾ ਮਤਲਬ ਜਿਹੜਾ ਇਲਾਕੇ ਵਾਸੀਆਂ ਨੂੰ ਫਾਇਦਾ ਵੀ।
ਮੀਡੀਆ ਦੇ ਸਾਰੇ ਸਾਥੀਆਂ ਦਾ ਧੰਨਵਾਦ ਤੇ ਸਾਰਿਆਂ ਨੂੰ ਗੁਰਪੁਰਬ ਦੀ ਲੱਖ ਲੱਖ ਵਧਾਈ। ਸ਼ਾਹਪੁਰ ਕੰਡੀ ਡੈਮ ਸੀ ਜਿਹੜਾ, ਅੱਜ ਗੁਰਪੁਰਬ ਦੇ ਸ਼ੁਭ ਮੌਕੇ ਤੇ ਸਾਡੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਜੀ ਮਾਨ ਸਾਹਿਬ ਇਹ ਲੋਕਾਂ ਨੂੰ ਸਮਰਪਿਤ ਕਰਨ ਆ ਰਹੇ ਨੇ। ਅੱਜ ਬਹੁਤ ਖੁਸ਼ੀ ਦੀ ਗੱਲ ਆ, ਕਿਉਂਕਿ ਇਹ ਜੋ ਡੈਮ ਸੀ ਇਹ ਇੱਕ ਸੁਪਨਾ ਬਣ ਕੇ ਰਹਿ ਗਿਆ ਸੀ। ਜਦੋਂ ਰਣਜੀਤ ਸਾਗਰ ਡੈਮ ਬਣਿਆ ਤਾਂ ਉਸ ਤੋਂ ਬਾਅਦ ਬਚੀ ਹੋਈ ਮੈਨ ਪਾਵਰ, ਮਸ਼ੀਨਰੀ, ਇਹ ਫੈਸਲਾ ਕੀਤਾ ਗਿਆ ਕਿ ਇੱਥੇ ਸ਼ਾਹਪੁਰ ਕੰਡੀ ਦੇ ਵਿਖੇ ਡੈਮ ਬਣਾਇਆ ਜਾਵੇ। ਦੋ ਹਜ਼ਾਰ ਬਾਰਾਂ ਦੇ ਵਿੱਚ ਇਸ ਡੈਮ ਦੀ ਸ਼ੁਰੂਆਤ ਹੋਈ। ਦੋ ਹਜ਼ਾਰ ਬਾਰਾਂ ਦੇ ਵਿੱਚ ਸ਼ੁਰੂ ਹੋ ਕੇ ਪਿਛਲੀਆਂ ਸਰਕਾਰਾਂ ਦੀਆਂ ਨਾਕਾਮੀਆਂ ਕਰਕੇ ਜਾਂ ਉਹਨਾਂ ਦੀ ਇੱਛਾ ਸ਼ਕਤੀ ਦੀ ਘਾਟ ਕਰਕੇ ਇਹ ਦੋ ਹਜ਼ਾਰ ਬਾਰਾਂ ਤੋਂ ਕਦੇ ਜੰਮੂ ਕਸ਼ਮੀਰ ਨੇ ਸਟੇ ਲੈ ਲਈ, ਕਦੇ ਕਿਸੇ ਨੇ ਲੈ ਲਈ, ਕਦੇ ਇਹ ਡੈਮ ਤੇ ਕੰਮ ਨਹੀਂ ਕੀਤਾ ਗਿਆ ਤੇ ਦੋ ਹਜ਼ਾਰ ਬਾਈ ਤੱਕ ਇਹਦਾ ਪੰਜਾਹ ਪਰਸੈਂਟ ਜੀ ਸੀ ਜਿਹੜਾ ਕੰਮ ਉਹ ਪੂਰਾ ਹੋ ਸਕਿਆ। ਪਰ ਦੋ ਹਜ਼ਾਰ ਬਾਈ ਤੋਂ ਬਾਅਦ ਸਾਰੀਆਂ ਜਿਹੜੀਆਂ ਮੁਸ਼ਕਲਾਂ ਦੂਰ ਕਰਕੇ, ਸਾਰੀਆਂ ਕਾਨੂੰਨੀ ਅੜਚਨਾਂ ਦੂਰ ਕਰਕੇ ਔਰ ਦੋ ਹਜ਼ਾਰ ਬਾਈ ਤੋਂ ਜਿਹੜਾ ਪੈਂਡਿੰਗ ਪੰਜਾਹ ਪਰਸੈਂਟ ਕੰਮ ਸੀ ਔਰ ਉੱਪਰਲੇ ਹਿੱਸੇ ਦਾ ਸੀ, ਔਰ ਉੱਪਰਲੇ ਹਿੱਸੇ ਤੇ ਹੋਰ ਵੀ ਮੁਸ਼ਕਲ ਹੋ ਜਾਂਦਾ, ਤੇ ਰਿਕਾਰਡ ਸਮੇਂ ਦੇ ਵਿੱਚ ਇਸ ਡੈਮ ਦਾ ਜਿਹੜਾ ਕੰਮ ਹੈ ਉਹ ਪੂਰਾ ਕੀਤਾ ਗਿਆ। ਸੋ ਇਸ ਡੈਮ ਦੇ ਬਣਨ ਦੇ ਨਾਲ ਜਿੰਨੇ ਚਾਰ ਜ਼ਿਲ੍ਹੇ ਨੇ ਜਿਹੜੇ ਅੰਮ੍ਰਿਤਸਰ, ਤਰਨਤਾਰਨ, ਪਠਾਨਕੋਟ ਤੇ ਗੁਰਦਾਸਪੁਰ, ਚਾਰ ਜ਼ਿਲ੍ਹਿਆਂ ਦੀ ਜਿਹੜੀ ਸਿੰਚਾਈ ਵਿਵਸਥਾ ਸੀ ਉਹ ਸਾਰੀ ਅਪਸੈਟ ਸੀ, ਕਿਉਂਕਿ ਯੂਬੀਡੀਸੀ ਨਹਿਰ ਦੇ ਵਿੱਚ ਜੋ ਪਾਣੀ ਜਾਂਦਾ ਸੀ ਉਹ ਕਦੇ ਰੈਗੂਲਰ ਨਹੀਂ ਜਾਂਦਾ ਸੀ, ਕਦੇ ਘਟ ਗਿਆ, ਕਦੇ ਵੱਧ ਗਿਆ। ਤੇ ਇਸ ਕਰਕੇ ਸੱਠ ਪਰਸੈਂਟ ਜਿਹੜਾ ਸਿੰਚਾਈ ਦੇ ਸਾਧਨ ਸੀ, ਸਿੰਚਾਈ ਲੋਕਾਂ ਨੇ ਜਵਾਬ ਦੇ ਦਿੱਤਾ ਸੀ, ਕੈਨਾਲ ਸਿਸਟਮ ਡਗਮਗਾ ਗਿਆ ਸੀ। ਤੇ ਉਸ ਤੋਂ ਬਾਅਦ ਹੁਣ ਜਦੋਂ ਇਹ ਡੈਮ ਦੀ ਰੈਗੂਲਰ ਸਪਲਾਈ ਚੱਲ ਰਹੀ ਹੈ ਤਾਂ ਚਾਰੇ ਜ਼ਿਲ੍ਹਿਆਂ ਨੂੰ ਤੇ ਨਾਲ ਜੰਮੂ ਕਸ਼ਮੀਰ ਨੂੰ ਸਿੰਚਾਈ ਦੀ ਵੱਡੀ ਜਿਹੜੀ ਸੁਵਿਧਾ ਹੈ ਉਹ ਮਿਲੀ ਹੈ। ਸਾਡੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਕਿਹਾ ਸੀ ਸਟਾਰਟਿੰਗ ਦੇ ਵਿੱਚ ਜਦੋਂ ਸਰਕਾਰ ਬਣੀ ਹੈ ਕਿ ਅਸੀਂ ਟੇਲਾਂ ਤੇ ਪਾਣੀ ਪਹੁੰਚਾਵਾਂਗੇ, ਅਸੀਂ ਹਰ ਖੇਤ ਨੂੰ ਪਾਣੀ ਦੇਵਾਂਗੇ। ਤਾਂ ਉਸ ਸਮੇਂ ਵਿਰੋਧੀ ਪਾਰਟੀਆਂ ਸਾਡੇ ਤੇ ਤੰਜ ਕੱਸਦੀਆਂ ਸੀ ਵੀ ਕਿੱਥੋਂ ਕਰ ਦੇਣਗੇ, ਪਰ ਉਹ ਇਕੱਲਾ ਗੱਲਾਂ ਨਾਲ ਨਹੀਂ ਸੀ ਹੋਣਾ, ਉਹ ਤੇ ਕੰਮ ਕੀਤਾ। ਜਿਸ ਤਰ੍ਹਾਂ ਮੈਂ ਦੱਸਿਆ ਦੋ ਹਜ਼ਾਰ ਬਾਈ ਤੋਂ ਲੈ ਕੇ ਪੱਚੀ ਤੱਕ ਇਸ ਡੈਮ ਦੀ ਉਸਾਰੀ ਕਰਾਤੀ ਤਿੰਨ ਸਾਲਾਂ ਦੇ ਵਿੱਚ। ਸੋ ਉਹ ਸੁਪਨਾ ਜਿਹੜਾ ਪੂਰਾ ਹੋਇਆ। ਪਿਛਲੀਆਂ ਸਰਕਾਰਾਂ ਵੇਲੇ ਸਿਰਫ ਤੇ ਸਿਰਫ ਚੌਵੀ ਪਰਸੈਂਟ ਪਾਣੀ ਸੀ ਜਿਹੜਾ ਡੈਮਾਂ ਦਾ, ਉਹ ਪੰਜਾਬ ਦੇ ਖੇਤਾਂ ਨੂੰ ਲੱਗਦਾ ਸੀ ਤੇ ਬਾਕੀ ਪਾਣੀ ਅੰਜਾਈ ਜਾਈ ਜਾਂਦਾ ਸੀ। ਅੱਜ ਅਸੀਂ ਚੌਂਹਠ ਪਰਸੈਂਟ ਤੇ ਪਹੁੰਚ ਗਏ। ਚੌਂਹਠ ਪਰਸੈਂਟ ਅਸੀਂ ਪਾਣੀ ਆ ਜਿਹੜਾ ਡੈਮਾਂ ਦਾ ਯੂਟੀਲਾਈਜ਼ ਕਰ ਰਹੇ ਹਾਂ ਤੇ ਆਉਣ ਵਾਲੇ ਸਮੇਂ ਦੇ ਵਿੱਚ ਇਸੇ ਤਰ੍ਹਾਂ ਡੈਮਾਂ ਦੀ ਜੋ ਸਥਿਤੀ ਅਸੀਂ ਸੁਧਾਰ ਰਹੇ ਹਾਂ ਤੇ ਅਸੀਂ ਹੰਡਰਡ ਪਰਸੈਂਟ ਪਾਣੀ ਆ ਜਿਹੜਾ ਉਹ ਯੂਟੀਲਾਈਜ਼ ਕਰਨਾ ਹੈ।
ਮੰਤਰੀ ਜੀ, ਇਹਦੇ ਕਿੰਨੀ ਟੋਟਲ ਕਾਸਟ ਹੈ ਤੇ ਕਿੰਨੇ ਮੈਗਾਵਾਟ ਬਿਜਲੀ ਬਣੇਗੀ ਇੱਥੋਂ?
ਦੇਖੋ, ਬਿਜਲੀ ਇਹ 'ਚ ਦੋ ਸੌ ਛੇ ਮੈਗਾਵਾਟ ਹੈ ਜਿਹੜੀ ਉਹ ਬਿਜਲੀ ਬਣੇਗੀ ਤੇ ਇਸ ਦੀ ਕੋਸਟ ਹੈ ਜਿਹੜੀ ਕਰੀਬ
ਤੇਤੀ ਸੌ ਚੌਂਤੀ ਕਰੋੜ।
ਤੇਤੀ ਸੌ ਤੇਤੀ ਸੌ ਚੌਂਤੀ ਕਰੋੜ ਰੁਪਈਆ ਰਣਜੀਤ ਸਾਗਰ ਡੈਮ ਦੀ
ਤੇ ਰਣਜੀਤ ਸਿੰਘ ਸ਼ਾਹਪੁਰ ਕੰਡੀ ਬਰਾਜ।
ਤੇ ਸ਼ਾਹਪੁਰ ਕੰਡੀ ਦੀ ਇਹ ਜਿਹੜੀ ਕੋਸਟ ਹੈ। ਪਰ ਇਹਦੇ ਵਿੱਚੋਂ ਵੀ ਦੇਖੋ ਜਿਹੜੀ ਕੋਸਟ ਹੈ, ਇਸ ਕੋਸਟ ਦੇ ਵਿੱਚੋਂ ਵੀ ਜੰਮੂ ਕਸ਼ਮੀਰ ਦਾ ਜਿਹੜਾ ਹਿੱਸਾ ਬਣਦਾ ਸੀ ਤਿੰਨ ਸੌ ਕਰੋੜ ਰੁਪਈਆ, ਅਸੀਂ ਉਹਦੇ ਲਈ ਚੌਵੀ ਲੈਟਰ ਲਿਖ ਚੁੱਕੇ ਹਾਂ, ਪਰ ਸਾਨੂੰ ਪੈਸਾ ਨਹੀਂ ਮਿਲਿਆ। ਪਰ ਪੰਜਾਬ ਸਰਕਾਰ ਨੇ ਪੈਸੇ ਦੀ ਕੋਈ ਕਮੀ ਨਹੀਂ ਹੋਣ ਦਿੱਤੀ, ਇਸ ਡੈਮ ਦੇ ਵਿੱਚ ਰੁਕਾਵਟ ਨਹੀਂ ਬਣਨ ਦਿੱਤੀ ਕਿ ਕੋਈ ਪੈਸਾ ਦੇ ਰਿਹਾ ਜਾਂ ਨਹੀਂ ਦੇ ਰਿਹਾ।
ਇਸ ਦੇ ਬਣਨ ਨਾਲ ਰੋਜ਼ਗਾਰ।
ਨੇਚਰਲੀ ਜਦੋਂ ਵੀ ਕੋਈ ਵੱਡਾ ਪ੍ਰੋਜੈਕਟ ਲੱਗਦਾ ਤਾਂ ਸਭ ਤੋਂ ਪਹਿਲਾਂ ਤਾਂ ਰੁਜ਼ਗਾਰ ਹੀ ਮਿਲਦਾ, ਤੋਂ ਹਜ਼ਾਰਾਂ ਲੋਕਾਂ ਨੂੰ ਰੁਜ਼ਗਾਰ ਮਿਲੇਗਾ।
ਤੇ ਇਸ ਦੇ ਨਾਲ ਜਿਸ ਤਰ੍ਹਾਂ ਮੈਂ ਦੱਸਿਆ, ਬਿਜਲੀ ਦੀ ਤੇ ਸਿੰਚਾਈ ਦੀ ਵੱਡੀ ਸੁਵਿਧਾ ਮਿਲੇਗੀ। ਤੇ ਉਹ ਜੋ ਮਾਨ ਸਾਹਿਬ ਦੀ ਸਰਕਾਰ ਦਾ, ਸਾਡੇ ਨੈਸ਼ਨਲ ਕਨਵੀਨਰ ਅਰਵਿੰਦ ਕੇਜਰੀਵਾਲ ਜੀ ਦੀ ਸੋਚ ਦੇ ਸਦਕਾ ਕਿ ਅਸੀਂ ਉਹ ਕੰਮ ਕਰਨੇ ਨੇ ਜਿਹੜੇ ਪੰਜਾਬ ਦੇ ਲਈ ਇੱਕ ਵਰਦਾਨ ਸਾਬਤ ਹੋਣ। ਹੁਣ ਪੰਜਾਬ ਦੇ ਵਿੱਚ ਕੀ ਸੀ, ਜਿਹੜਾ ਨਹਿਰੀ ਗਰਾਊਂਡ ਵਾਟਰ ਸੀ, ਉਹ ਗਰਾਊਂਡ ਵਾਟਰ ਦਿਨੋਂ ਦਿਨ ਨੀਚੇ ਜਾ ਰਿਹਾ ਸੀ। ਕਹੀ ਜਾਂਦੇ ਤੇ ਇੱਕ ਸੌ ਤਰਵੰਜਾ ਬਲਾਕਾਂ ਦੇ ਵਿੱਚੋਂ ਇੱਕ ਸੌ ਸਤਾਰਾਂ ਬਲਾਕ ਨੇ ਜਿਹੜੇ ਡਾਰਕ ਜ਼ੋਨ ਦੇ ਵਿੱਚ, ਤੇ ਡਾਰਕ ਜ਼ੋਨ ਤਾਂ ਹੈਗੇ ਨੇ, ਪਰ ਉਹਨੂੰ ਸਹੀ ਕਰਨ ਦੇ ਲਈ ਕੁਝ ਕਰਨਾ ਤਾਂ ਪੈਣਾ ਸੀ ਨਾ, ਕੱਲੀਆਂ ਸਟੇਟਮੈਂਟਾਂ ਨਾਲ ਕੁਝ ਨਹੀਂ ਹੋਣਾ ਸੀ। ਤੇ ਹੁਣ ਜਦੋਂ ਅਸੀਂ ਚੌਂਹਠ ਪਰਸੈਂਟ ਪਾਣੀ ਯੂਟੀਲਾਈਜ਼ ਕਰ ਰਹੇ ਹਾਂ, ਤਾਂ ਕਈ ਜਗ੍ਹਾ ਤੇ ਪਾਣੀ ਹੈ ਜਿਹੜਾ ਉਹਦਾ ਲੈਵਲ ਵੀ ਉੱਪਰ ਆਇਆ, ਬਿਜਲੀ ਦੀ ਬਚਤ ਹੋਈ ਹੈ, ਜ਼ਮੀਨਾਂ ਦੀ ਉਪਜਾਊ ਸ਼ਕਤੀ ਵਧੀ ਹੈ ਤੇ ਜ਼ਮੀਨਾਂ ਦੇ ਵਿੱਚ ਉਪਜ ਵੀ ਜ਼ਿਆਦਾ ਹੋਈ ਹੈ। ਸੋ ਇਹ ਸਾਰੀਆਂ ਗੱਲਾਂ ਮੈਂ ਕਹਿ ਸਕਦਾ ਕਿ ਸਾਡੀ ਸਰਕਾਰ ਦੀ ਇੱਕ ਬਹੁਤ ਵੱਡੀ ਪ੍ਰਾਪਤੀ ਹੈ।
ਗੋਇਲ ਸਾਹਿਬ, ਤੁਸੀਂ ਅੱਜ ਡੈਮ ਦਾ
ਸਾਰੀ ਅਲੱਗ ਚੀਜ਼ ਹੈ। ਇਸ ਡੈਮ ਦੇ ਵਿੱਚੋਂ ਸਿੰਚਾਈ ਵਾਲਾ ਤਾਂ ਚੱਲ ਗਿਆ ਨਾ ਕੰਮ,
ਰਾਈਟ ਸਰ।
ਤਾਂ ਇਹ ਡੈਮ ਕੰਪਲੀਟ ਤਾਂ ਇੱਕ ਮੈਂ ਤੁਹਾਨੂੰ ਹੋਰ ਦੱਸ ਦਿਆਂ, ਇਹ ਜਿਹੜੇ ਵੱਡੇ ਪ੍ਰੋਜੈਕਟ ਨੇ ਕਦੇ ਕੰਪਲੀਟ ਤਾਂ ਹੁੰਦੇ ਨਹੀਂ ਤੇ ਚੱਲਦੇ ਰਹਿੰਦੇ ਨੇ। ਪਾਣੀ ਉੱਪਰੋਂ ਜਿਹੜੀ ਬਿਜਲੀ ਹੈ ਜਨਰੇਟ ਹੋ ਕੇ ਆਉਂਦੀ ਹੈ, ਅਸੀਂ ਉਸ ਦਾ ਲਾਭ ਲਿਆ ਕਿ ਅਸੀਂ ਦੁਬਾਰੇ ਫੇਰ ਜਨਰੇਟ ਕਰਾਂਗੇ। ਉਹਦਾ ਕਰੀਬ ਕਰੀਬ ਕੰਮ ਕੰਪਲੀਟ ਹੋ ਚੁੱਕਿਆ ਹੈ ਤੇ ਆਉਣ ਵਾਲੇ ਕੁਝ ਮਹੀਨਿਆਂ ਦੇ ਵਿੱਚ ਜਿਹੜੀ ਜਨਰੇਸ਼ਨ ਦਾ ਕੰਮ ਹੈ ਉਹ ਕੰਪਲੀਟ ਹੋ ਜਾਣਾ।